ਪੰਜਾਬੀ ਗਾਇਕ ਸ਼ੁਭਦੀਪ ਉਰਫ sidhu moosewala ਟਿੱਬਿਆਂ ਦੇ ਪੁੱਤ ਦੀ ਅੱਜ ਤੀਜੀ ਬਰਸੀ ਆ। ਦੋ ਹਜ਼ਾਰ ਬਾਈ ਉਨੱਤੀ ਮਈ ਨੂੰ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਸਵੀਰਾਂ ਦਿਖਾਵਾਂਗੇ ਅੱਜ ਸਿੱਧੂ ਦੇ ਖੇਤ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲੰਗਰ ਤਿਆਰ ਹੋ ਰਿਹਾ। ਸਿੱਧੂ ਦੇ ਪ੍ਰਸ਼ੰਸਕ ਦੇਸ਼ ਦੇ ਕੋਨੇ-ਕੋਨੇ ਤੋਂ ਅੱਜ sidhu moosewala ਦੇ ਖੇਤ ਬਣੀ ਸਮਾਰਕ ਤੇ ਸਿੱਧੂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਤਿਆਰ ਹੋ ਰਿਹਾ ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ, ਪਿੰਡ ਮੂਸਾ ਸਿੱਧੂ ਦੇ ਖੇਤ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ 'ਚ ਸਿੱਧੂ ਦੇ ਪ੍ਰਸ਼ੰਸਕ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ ਦੇਸ਼ ਦੇਸ਼ ਦੇ ਕੋਨੇ-ਕੋਨੇ ਤੋਂ। ਤੁਸੀਂ ਦੇਖੋ, ਕਿਉਂਕਿ ਦੂਰ ਦਰਾਡੇ ਤੋਂ ਜਿਹੜੇ ਪ੍ਰਸ਼ੰਸਕ ਆਏ ਨੇ, ਉਹਨਾਂ ਦੇ ਲਈ ਲੰਗਰ ਦੀ ਸੁਵਿਧਾ ਜਿਹੜੀ ਤਿਆਰ ਕੀਤੀ ਗਈ ਆ। ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਜੀ? ਕੀ ਨਾਮ ਆ ਜੀ?
ਹਾਂਜੀ, ਜਸਪ੍ਰੀਤ ਜੀ।
ਕਿੱਥੋਂ ਆਏ ਹੋ ਜੀ?
ਗੁੱਸੇ ਤੋਂ ਹੈ ਜੀ।
ਕੀ ਕਹੋਗੇ, ਅੱਜ ਤਿੰਨ ਸਾਲ ਹੋ ਗਏ ਇਨਸਾਫ ਦੀ ਮੰਗ ਨੂੰ ਲੈ ਕੇ ਅੱਜ ਤੀਜੀ ਬਰਸੀ ਮਨਾਈ ਜਾ ਰਹੀ ਆ।
ਹਾਂਜੀ ਹਾਂਜੀ, ਇਨਸਾਫ ਤਾਂ ਦੇਖੋ ਜੀ ਤੁਹਾਨੂੰ ਪਤਾ ਹੀ ਆ, ਸਰਕਾਰਾਂ ਮਾੜੀਆਂ, ਸਾਰਾ ਰਲ ਮਿਲ ਕੇ ਹੋਇਆ। ਇਨਸਾਫ ਦੀ ਉਮੀਦ ਹੈ, ਚਲੋ ਦੇਖੋ ਕੀ ਬਣਦਾ, ਅੱਗੇ ਕੇਸ ਚੱਲ ਰਿਹਾ ਦੇਖੋ।
ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ ਹੈਗਾ, ਦੇਖਿਆ ਗਾ ਸਵੇਰ ਤੋਂ ਲੱਗੇ ਹੋ, ਕਿੰਨੇ ਕੁ ਜਿਹੜੇ ਲੋਕਾਂ ਲਈ ਲੰਗਰ ਇਹ ਕਿੰਨੇ ਕੁ ਲਈ ਤਿਆਰ ਕੀਤਾ?
ਇਹ ਜੀ ਮਤਲਬ ਕਿੰਨਾ ਹੀ ਬੰਦਾ ਆਉਂਦਾ, ਚਾਹੇ ਅੱਠ ਸੌ ਸੱਤ ਸੌ ਆਉਂਦਾ, ਲੰਗਰ ਦੀ ਕੋਈ ਕਮੀ ਨਹੀਂ, ਵਧੀਆ ਤਿਆਰ ਹੈ ਸਾਰਾ ਕੁਛ।
ਬਹੁਤ ਆ ਰਿਹਾ ਪ੍ਰਸ਼ੰਸਕ ਸਿੱਧੂ ਦੇ, ਸਿੱਧੂ ਦੇ ਪ੍ਰਸ਼ੰਸਕ ਦੂਰੋਂ ਦੂਰੋਂ ਆ ਰਹੇ ਨੇ ਜੀ।
ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਜੀ। ਹਜੇ ਤਾਂ ਜੀ ਆ ਰਹੇ ਨੇ, ਇਕੱਠ ਵੱਧ ਰਿਹਾ ਤੇ ਚਲੋ ਹੋਰ।
ਤੁਹਾਨੂੰ ਤਸਵੀਰਾਂ ਦਿਖਾਵਾਂਗੇ ਹੋਰ ਵੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਸਿੱਧੂ ਦੇ ਸਮਾਰਕ ਦੇ ਉੱਪਰ ਪਹੁੰਚ ਰਹੇ ਨੇ ਤੇ ਸਿੱਧੂ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਜਾ ਰਹੀ ਆ। ਕੀ ਕਹੋਗੇ ਬਾਈ ਜੀ, sidhu moosewala ਦੀ ਅੱਜ ਬਰਸੀ ਮਨਾਈ ਜਾ ਰਹੀ ਹੈ?
ਸਿੱਧੂ ਮੂਸੇਵਾਲੇ ਦੀ ਬਰਸੀ ਅੱਜ ਤੀਜੀ ਬਰਸੀ ਮਨਾਈ ਜਾ ਰਹੀ ਹੈਗੀ। ਜਿਹੜਾ ਜੇ ਕੰਮ ਹੋਇਆਗਾ, ਅੱਜ ਉਹਨਾਂ ਨੂੰ ਯਾਦ ਕੀਤਾ ਹੈਗਾ ਮਾਨਸਾ ਜ਼ਿਲ੍ਹੇ ਨੂੰ, ਜੋ ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਆਲ ਵਰਲਡ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਯਾਦ ਕੀਤਾ, ਵਿਸ਼ਵ ਦੇ ਵਿੱਚ ਪ੍ਰਸਿੱਧ ਕੀਤਾ ਹੈਗਾ। ਅੱਜ ਉਹਨਾਂ ਦੀ ਉਹਨਾਂ ਨੂੰ ਉਹਨਾਂ ਦੀ ਯਾਦ ਤਾਜ਼ਾ ਕਰਨ ਵਾਸਤੇ ਅੱਜ ਤੀਜੀ ਬਰਸੀ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਵੱਲੋਂ ਮਨਾਈ ਜਾ ਰਹੀ ਹੈ।
ਕਿੱਥੋਂ ਕਿੱਥੋਂ ਜਿਹੜੇ ਪ੍ਰਸ਼ੰਸਕ ਪਹੁੰਚ ਰਹੇ ਆ, ਪੰਜਾਬ ਤੋਂ ਆ ਰਹੇ ਆ ਕਿ ਬਾਹਰਲੇ ਦੇਸ਼ਾਂ ਤੋਂ ਤੁਹਾਡੇ ਪਹੁੰਚ ਰਹੇ ਨੇ?
ਇਹ ਪੂਰੇ ਮਾਨਸਾ ਜ਼ਿਲ੍ਹੇ ਚੋਂ ਵੀ, ਪੂਰੇ ਪੰਜਾਬ ਚੋਂ, ਬਾਹਰਲੇ ਹਲਕੇ, ਬਾਹਰਲੇ ਸਟੇਟਾਂ ਚੋਂ, ਮੈਨੂੰ ਹੁਣੀ ਮਿਲਿਆ ਅਮਰੀਕਾ ਤੋਂ ਵੀ ਬੰਦੇ ਆਏ ਨੇ ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਤੇ।
ਲੰਗਰ ਕਿੰਨੇ ਕੁ ਲੋਕ ਜਿਹੜੇ ਲੋਕਾਂ ਲਈ ਤਿਆਰ ਕੀਤਾ ਗਿਆ, ਲੰਗਰ ਚੱਲ ਰਿਹਾ ਹੈਗਾ ਇੱਥੇ?
ਇਹ ਲੰਗਰ ਸਾਰਾ ਦਿਨ ਚੱਲੂਗਾ ਜੀ, ਜਿੰਨੀ ਮਰਜ਼ੀ ਸੰਗਤ ਆ ਜਾਏ, ਲੱਖਾਂ ਦੇ ਵਿੱਚ ਆ ਜਾਏ, ਲੰਗਰ ਦੀ ਕੋਈ ਘਾਟ ਨਹੀਂ ਰਹੂਗੀ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ? ਹਲੇ ਵੀ ਪਰਿਵਾਰ ਗੁਹਾਰ ਲਗਾ ਰਿਹਾ।
ਸਰਕਾਰ ਤੋਂ ਅਸੀਂ ਪਹਿਲਾਂ ਵੀ ਮੰਗ ਕਰ ਚੁੱਕੇ ਹਾਂ ਕਿ ਸਾਡੇ ਸਿੱਧੂ ਮੂਸੇਵਾਲੇ ਭਰਾ ਨੂੰ ਇਨਸਾਫ ਦਿਵਾਉਣਾ ਚਾਹੀਦਾ। ਜਿਹੜੇ ਉਹਨਾਂ ਨੂੰ ਮਾਰਨ ਵਾਲੇ ਬੰਦੇ ਨੇ, ਉਹਨਾਂ ਨੂੰ ਸਿਕਿਉਰਟੀਆਂ ਮਿਲ ਰਹੀਆਂ ਨੇਗੀਆਂ, ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਸਿੱਧੂ ਮੂਸੇ ਵਾਲੇ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਿੱਧੂ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਬਿਲਕੁਲ, ਤੁਸੀਂ ਦੇਖਿਆ ਜਿਹੜਾ ਸਿੱਧੂ ਦੇ ਪ੍ਰਸ਼ੰਸਕ ਅੱਜ ਦੇਸ਼ ਦੇ ਕੋਨੇ-ਕੋਨੇ ਤੋਂ ਪਿੰਡ ਮੂਸਾ ਪਹੁੰਚ ਕੇ ਸਿੱਧੂ ਨੂੰ ਜਿੱਥੇ ਸ਼ਰਧਾਂਜਲੀ ਦੇ ਰਿਹਾ, ਉੱਥੇ ਹੀ ਪਰਿਵਾਰ ਵੱਲੋਂ ਤੇ ਸਿੱਧੂ ਦੇ ਪ੍ਰਸ਼ੰਸਕਾਂ ਵੱਲੋਂ ਜਿਹੜਾ ਲੰਗਰ ਲੋਕਾਂ ਦੇ ਲਈ ਲੰਗਰ ਦੀ ਸੇਵਾ ਜਿਹੜੀ ਲਗਾਈ ਜਾ ਰਹੀ ਹੈ ਤੇ ਤਾਂ ਕਿ ਲੋਕ ਜਿਹੜੇ ਦੂਰੋਂ ਦਰਾਡੇ ਆਉਂਦੇ ਆ ਉਹ ਲੰਗਰ ਜਿਹੜਾ ਇੱਥੇ ਛਕ ਸਕਣ। ਉੱਥੇ ਹੀ ਹਰ ਇਨਸਾਨ ਦੀ ਜਿਹੜੀ ਅੱਖ ਅੱਜ ਨਮ ਦਿਖਾਈ ਦੇ ਰਹੀ ਹੈ ਤੇ ਇਨਸਾਫ ਦੀ ਮੰਗ ਕਰ ਰਹੇ ਨੇ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, ਮਾਨਸਾ।
ਜ਼ਬਾਨੀ ਦੇ ਵਿੱਚ।